ਮੇਰੀ ਗੱਲ ਸੁਣ।
ਮੈਂ ਤੇਰੀ ਨਹੀਂ ਗਲਤੀ।
ਤੇ ਤੇਰੀ ਆ, ਤੂੰ ਕਹਿ ਮੈਂ ਹੋਰ ਕਿਹਦੀ ਆ, ਸ਼ਿਮਲੇ ਕੱਲੀ ਜਾ ਆਈ ਆ, ਫੇਰ ਕੀ ਹੋਇਆ?
ਉਹ ਮੁੰਡਾ ਆਇਆ ਹੀ ਨਹੀਂ ਹੈਗਾ।
ਆ ਪੱਪੀ ਦੇ ਦੇ ਇੱਕ, ਇੱਕ ਦੇ ਦੇ। ਹੁਣ ਤਾਂ ਤੇਰੇ ਸਿਰ ਤੇ ਸਾਈਂ ਜੀ ਗੱਲ ਕਰਦੇ ਆ, ਗੱਲ ਕਰ।
ਹੁਣ ਨਾ ਤੁਸੀਂ ਆਇਓ।
ਹਾਏ ਨੀ ਮੈਂ ਵਾਰੇ ਜਾਵਾਂ। ਪਹਿਲਾਂ ਗਾਲੀ ਗਲੋਚ ਤੋਂ ਥੱਲੇ। ਇੱਕ ਪੱਪੀ ਦੇ ਦੇ, ਪੱਪੀ ਦੇ ਇੱਕ, ਇੱਕ ਦੇ ਦੇ, ਇੱਕ ਦੇ ਦੇ।
ਆਹੋ, ਸਵੇਰ ਨੂੰ ਲੈ ਆ ਜਿਓ।
ਇੱਕ ਦੇ ਦੇ।
ਓ ਹਰਾਮ ਦਿਆ।
ਇੱਕ ਪੱਪੀ ਦੇ ਵੇ।
ਕੁੱਤੇ ਦਾ।
ਇੱਕ ਦੇ ਦੇ।
ਚੰਗਾ।
ਇੱਕ ਪੱਪੀ ਦੇ, ਇੱਕ ਦੇ, ਇੱਕ ਦੇ।
ਹਾਏ, ਉਹ ਰਾਹ ਕੀ ਕਰਦਾ?
ਪਹਿਲਾਂ ਇੱਕ ਪੱਪੀ ਦੇ ਦੇ, ਇੱਕ ਦੇ ਦੇ, ਇੱਕ ਦੇ ਦੇ।
ਆ ਲੈ। ਕਹਿੰਦਾ ਉਹਦੀ ਪੱਪੀ ਲੈ ਲਾ।
ਇੱਕ ਹੋਰ ਦੇ ਦੇ, ਇੱਕ ਹੋਰ।
ਮੈਂ ਨਹੀਂ ਲੈਣੀ, ਬੁੜ੍ਹਾ ਵਿਚਾਰਾ ਕਿ।
ਉਹ ਫੇਰ ਗਿਆ, ਫੋਰਹੈੱਡ ਤੇ ਦੇ ਦੇ, ਫੋਰਹੈੱਡ ਤੇ ਦੇ ਦੇ, ਇੱਕ, ਇੱਕ ਦੇ, ਇੱਕ ਪੱਪੀ ਦੇ, ਪਹਿਲਾਂ ਪੱਪੀ ਦੇ ਦੇ।
ਹਰਾਮ ਦਿਆ।
ਲਵ you, love you ਕਹਿ।
Love you, love you.
Love you, ਤੂੰ ਕਹਿ ਮਿਸ you, ਤੂੰ ਕਹਿ ਮਿਸ you.
Love you ਜੀ। ਚੰਗਾ ਜੀ, ਤੁਸੀਂ ਆਪਣਾ ਕੰਮ ਤੇ ਬਾਹਰ ਹੀ ਪੈ ਜਾ, ਰਮਨ ਨੂੰ ਕੋਲ ਪਾ ਲਿਓ।
ਤੂੰ ਕਹਿ ਮਿਸ you, miss you. ਮੇਰੀ ਗੱਲ ਸੁਣ, ਤੂੰ ਕਹਿ ਮਿਸ you. ਮਿਸ you ਕਹਿ ਦੇ, ਮਿਸ you ਕਹਿ ਦੇ।
ਹੁਣ ਰਹਿਣ ਦੇ, ਹੁਣ ਚੱਲ ਗਏ ਅਸੀਂ।
ਕਿਤੇ ਨਹੀਂ, ਤੂੰ ਉਦਾਸ ਹੋਣ ਲੱਗਾ, ਰੋਟੀ ਦੀ ਬਰਕੀ ਨਹੀਂ ਲੰਘਣ ਲੱਗੀ। ਤੂੰ ਕਹਿ ਮਿਸ you. ਪਹਿਲਾਂ ਮਿਸ you ਕਹਿ ਦੇ।
ਹਟ ਜਾ, ਲੱਗਦੇ ਆ ਮੈਸੇਜ, ਹਰਾਮ ਦਿਆ। ਲੈ ਫੜ।
ਨਹੀਂ, ਗਲਤੀ ਇਹਨਾਂ ਦੀ ਆ।